ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਵੀਰ ਰਮਣੇ ਦੇ ਘਰੇ ਆਏ ਆ। ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ। ਰਾਏਕੋਟ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਵੀਰ ਦੇ ਜਾਇਜ਼ ਹੁੰਦੇ ਆ। ਜਿਹੜੇ ਭੈਣ ਭਰਾ ਡੇਲੀ ਵੀਡੀਓ ਵੇਂਹਦੇ ਆ, ਉਹ ਵੀਰ ਨੂੰ ਜਾਣਦੇ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4-5 ਵਹਿੜਾਂ ਵਿਖਾਉਣੀਆਂ, ਚਾਰੇ ਪੰਜੇ ਵਹਿੜਾਂ ਚੰਗੀਆਂ ਤੇ ਮੁੱਲ ਜਮਾਂ ਜਾਇਜ਼, ਬਿਲਕੁਲ ਛੋਟੇ ਛੋਟੇ ਭਾਅ ਹੋਣਗੇ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦਿਓ।
7972233431।
ਤਾਜਪੁਰ ਵਾਲਾ ਗਰਮੀ ਬਲਾ ਕਰਾਈ ਫਿਰਦਾ,
ਪੁੱਛ ਨਾ ਭਰਾਵਾ, ਇਹ ਤਾਂ ਬਾਹਲੀ ਗਰਮੀ ਆ।
ਬੜਾ ਡਿੱਕਾ ਜਿਹਾ ਲੱਗਿਆ ਪਿਆ।
ਕੋਈ ਗੱਲ ਨਹੀਂ, ਕੱਲ੍ਹ ਤੋਂ ਮੀਂਹ ਦੱਸਿਆ ਹੋਇਆ ਹਫ਼ਤਾ ਲਗਾਤਾਰ ਹੀ ਆ।
ਦੱਸਿਆ ਪਵਾ ਦੇਗਾ ਮੀਂਹ?
ਪਵਾ ਦਾਂਗੇ, ਪਵਾ ਦਾਂਗੇ।
ਬਾਹਲਾ ਤਾਂ ਨਹੀਂ?
ਆਪਾਂ ਅੱਜ ਵਿਹਲੇ ਹੋਏ ਨਾ, ਲੋਕਾਂ ਤੋਂ ਮੀਂਹ ਪਵਾਉਣਾ।
ਸਹੀ ਹੈ। ਇੱਕ ਨੰਬਰ ਤੋਂ ਸ਼ੁਰੂ ਕਰ ਲੈ ਰਮਣੇ, ਕਿੰਨਵਾਂ ਸੂਆ?
ਇਹ ਵੀਰੇ ਰਾਤ ਸੂਈ ਆ, ਸਾਨੂੰ ਨਹੀਂ ਪਤਾ ਵੀ 12 ਵਜੇ ਸੂਈ ਆ ਕਿ 2 ਵਜੇ ਸੂਈ ਆ। ਇਹ ਤਾਂ ਹਾਪੀ ਸੂਪੀ ਜੇਰ ਜੂਰ ਪ੍ਰੋਪਰ ਪੈ ਗਈ, ਇਹ ਤਾਂ ਸਵੇਰੋਂ ਦੇਖੀ ਆ ਕੇ।
ਆਪੇ ਹੀ ਸੂਬੀ। ਠੀਕ ਹੈ।
ਤੇ ਇਹਨੇ ਵੀਰੇ ਸਰਕਾਰੀ ਸੀਮਨ ਦੇ ਨਾ ਟੀਕੇ ਆਉਂਦੇ ਸੀ ਹਲਕ ਦੇ ਸੈਕਸੜ, ਉਹਦੀ ਬੱਚੀ ਆ।
ਅੱਛਾ, ਠੀਕ ਹੈ, ਸਹੀ ਹੈ।
ਸਵੇਰੋਂ ਮੈਂ 2.5-3 ਕਿਲੋ ਦੁੱਧ ਚੋਇਆਗਾ, ਐਵੇਂ ਆਪਾਂ ਕਹੀ ਜਾਈਏ 10 ਕਿਲੋ ਚੋਲਿਆ, 60 ਕਿਲੋ ਚੋਲਿਆ, ਉਹ ਕੋਈ ਝੂਠ ਬੋਲਣ ਦਾ ਫਾਇਦਾ ਕੋਈ ਨਹੀਂਗਾ। 2.5-3 ਕਿਲੋ ਚੋਇਆਗਾ ਬੱਚੇ ਨੂੰ ਚੰਗਾ ਕੇ।
ਕਿੰਨਾ ਕੁ ਦੁੱਧ ਪਿਆ ਜੀ ਰਮਣੇ?
ਵੀਰੇ ਦੁੱਧ ਬੱਸੀ ਨੂੰ ਦੇਣਾ ਚਾਹੀਦਾਗਾ 15 ਤੋਂ ਬਾਹਰ ਬਾਹਰ, ਜੈਸਾ ਨਾ ਬੱਸੀ ਦੀ ਕੁਆਲਿਟੀ ਆ।
ਠੀਕ ਹੈ।
ਐਵੇਂ ਆਪਾਂ 20 ਕਿਲੋ ਤਾਂ ਕਹਿੰਦੇ ਨਹੀਂ ਕਿ, ਬਾਕੀ ਕੋਈ ਪਤਾ ਨਹੀਂਗਾ, ਰੁੱਤ ਚੰਗੀ ਆ, ਅਗਲਾ 20 ਲੈ ਲਵੇ। ਨਹੀਂ ਮੈਂ ਗੋਹਾ ਕੱਢਦੀ ਬੱਸੀ ਦਾ।
ਜਾਇਜ਼ ਜਿਹਾ ਮੁੱਲ ਰਮਣੇ ਪਹਿਲਾਂ ਹੀ ਦੱਸ ਦੇ।
ਇਹ 46,000 ਦੀ ਦੇ ਦਾਂਗੇ ਵੀਰੇ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਵੱਛੀ ਸੂਈ ਆ, ਡੱਬੀ ਵੱਛੀ ਪ੍ਰਿੰਟ ਵਾਲੀ, ਚਿੱਟੇ ਰੰਗ ਦੀ ਵੱਛੀ ਆ, ਵਿੱਚ ਕਾਲੇ ਰੰਗ ਦੇ ਬਲੈਕ ਕਲਰ ਦੇ ਮੋਟੇ ਡੱਬ ਆ। ਵੀਰ ਕਹਿੰਦਾ ਰਾਤ ਸੂਈ ਆ, ਆਪਾਂ ਨੂੰ ਨਹੀਂ ਪਤਾ 11 ਵਜੇ ਸੂਪੀ, ਆਪਾਂ ਨੂੰ ਨਹੀਂ ਪਤਾ 12 ਵਜੇ ਸੂਪੀ। ਬੱਚਾ ਮਗਰ ਵੱਛੀ ਆ, ਜੇਰ ਵਾਲੇ ਪਾਸੋਂ ਕੰਪਲੀਟ ਹੈ, ਜੇਰ ਪੈ ਗਈ ਆ। ਸੈਕਸਡ ਸੀਮਨ ਦੀ ਵੀਰ ਦੱਸਦਾ, ਮਗਰ ਵੱਛੀ ਹੈ, ਬੱਚਾ ਬਹੁਤ ਸੋਹਣਾ, ਚੰਗੀ ਸੇਵਾ ਹੋ ਜਾਂਦੀ ਆਉਂਦੇ ਸੂਏ ਨੂੰ, ਮਾਂ ਦੇ ਮਗਰ ਬੈਠ ਤਿਆਰ ਹੋ ਜੂ।
ਬਹੁਤ ਕੁਆਲਿਟੀ ਵਾਲਾ ਬੱਚਾ ਵੀਰੇ।
ਬੱਚਾ ਬਹੁਤ ਚੰਗਾ, ਪੂਰੀ ਵੱਡੀ ਵੈੜ ਤਿਆਰ ਹੋਊ। ਥਣ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਚਾਰ ਹੀ ਥਣ ਆ, ਕੋਈ ਫੂਟ ਨਹੀਂ, ਛਾਂਗ ਨਹੀਂ। ਬਾਈ ਕਹਿੰਦਾ ਕੋਈ 10 ਕਿਲੋ ਨਹੀਂ ਬੌਲਾ ਚੋਇਆ, ਕੋਈ 15 ਕਿਲੋ ਨਹੀਂ ਚੋਇਆ। ਸੁਬਾਹ ਪਹਿਲੀ ਚਵਾਈ ਕੀਤੀ ਆ, 2.5 ਕਿਲੋ ਬੌਲਾ ਹਵਾਨੇ ਚੋਂ ਕੱਢਿਆ, ਕੁਛ ਬੌਲਾ ਬੱਚੇ ਨੂੰ ਪਿਆਤਾ। 15 ਕਿਲੋ ਬਾਈ ਦੱਸਾ ਬੱਚੇ ਨੂੰ ਚੰਗਾ ਕੇ।
ਨਹੀਂ ਵੀਰੇ, ਬੱਚੇ ਨੂੰ ਚੰਗਾ ਕੇ। ਹਾਂ, ਐ ਨਹੀਂ ਪਤਾ ਵੀ ਰਾਤ ਹੀ ਬੱਚਾ ਚੁੰਗੀ ਗਿਆ ਹੋਵੇ, ਆਪਾਂ ਦਾ ਪਤਾ ਹੀ ਨਹੀਂ ਕਦੋਂ ਦੀ ਸੂਈ ਹੋਈ ਆ।
ਠੀਕ ਹੈ, 15 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ, ਬਾਕੀ ਰੁੱਤ ਵਧੀਆ ਹੋ ਸਕਦਾ ਵੱਧ ਪਿਆ ਜੇ, ਪਰ 15 ਕਿਲੋ ਦੀ ਵੀਰ ਕਹਿੰਦਾ ਮੇਰੀ ਗਾਰੰਟੀ, ਖੁੱਲਾ ਪਿਆ ਜੂ।
ਬਹੁਤ ਸੋਹਣੀ ਵੱਛੀ, ਮੁੱਲ ਜਾਇਜ਼ ਹੀ ਆ, ਮਾਣ ਤਾਣ ਹੋ ਜੂ।
ਬਾਕੀ ਵੀਰੇ ਵੱਛੀ ਕੁਆਲਿਟੀ ਬਹੁਤ ਆ, ਰੰਗ ਰੂਪ ਬਹੁਤ ਚੰਗਾ ਗਾ ਵੱਛੀ ਦਾ।
ਸਹੀ ਗੱਲ ਆ।
ਬਾਕੀ ਸਾਊ ਸੀਲ ਦਾ ਕੋਈ ਲੇਖਾ ਹੀ ਨਹੀਂਗਾ। ਥਾਪੀ ਦੋ ਥੱਲੇ ਬਹਿ ਜਾਓ, ਬੱਚਾ ਛੱਡੋ ਨਾ ਛੱਡੋ, ਚਵਾਈ ਆ ਨਲਕੇ ਵਰਗੀ ਆ, ਕਿਉਂਕਿ ਥਣ ਬਹੁਤ ਚੰਗਾ ਗਾ।
ਹਾਂ,
ਚਵਾਈ ਤਾਂ ਥਣ ਨਾਲ ਹੀ ਬਣਨੀ ਆ, ਜੇ ਨਿੱਕਾ ਨਿੱਕਾ ਥਣ ਹੋਵੇ ਕੀ ਚਵਾਈ ਬਣੇ।
ਇਹ ਤਾਂ ਗੱਲ ਹੈਗੀ ਆ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ ਮੋਟਾ ਜਾਨ ਵਾਲਾ ਥਣ ਹੈ। ਸ਼ਾਮ ਦੀ ਚਵਾਈ 'ਚ 5 ਘੰਟੇ ਪਏ ਆ, ਦੁਪਹਿਰੇ ਵੀਡੀਓ ਬਣਾ ਰਹੇ ਆ 12:30 1 ਵਜੇ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰੋ, ਬਿਲਕੁਲ ਜਾਇਜ਼ ਜਿਹਾ ਮੁੱਲ ਆ, ਛੋਟਾ ਭਾ, ਮਾਨਤਾਨ ਹੋ ਜੂ। 2 ਨੰਬਰ ਤੇ ਇੱਕ ਹੋਰ ਡੱਬੀ ਵੱਛੀ ਚਿੱਟੇ ਰੰਗ ਦੀ, ਕਾਲੇ ਡੱਬ ਹੈ, ਕਿੰਨਵਾਂ ਸੂਆ ਰਵਣੇ?
ਇਹ ਵੀ ਵੀਰੇ ਦੂਜੇ ਸੂਏ ਸੂਈ ਹੋਈ ਆ, ਇਹਦੀ ਕੱਲ ਦੀ ਹੀਟ ਕੱਢੀ ਹੋਈ ਆ।
ਅੱਛਾ,
ਦੁੱਧ ਸੀਗਾ ਵੀਰੇ ਇਸ ਟਾਈਮ ਉਹਦੇ ਕੋਲ 7 ਕਿਲੋ, ਹੁਣ ਇਸ ਟਾਈਮ 6 ਕਿਲੋ ਆ।
ਠੀਕ ਹੈ,
ਪਰ ਹਾਂ ਮੈਂ 5 ਕਹਿ ਕੇ ਦਊਂਗਾ, ਆਪਾਂ ਕਿਲੋ ਘੱਟ ਹੀ ਕਹਿ ਦਵਾਂਗੇ।
6 ਕਿਲੋ। ਅੱਛਾ, ਠੀਕ ਹੈ।
ਮੁੜ ਕੇ ਅਗਲਾ ਐ ਨਾ ਹੋਵੇ ਕੋਈ ਫੋਨ ਲਾਵੇ ਵੀ ਤੈਨੇ ਗਾਂ ਨੇ ਦੁੱਧ ਘੱਟ ਕੱਢਿਆਗਾ, ਅਗਲੇ ਉੱਪਰ ਵੱਧ ਕੱਢੂ, ਅਗਲਾ ਖੁਸ਼ ਹੋ ਜਾਂਦਾਗਾ।
ਕਿੰਨੇ ਦੀ?
ਇਹਦਾ ਵੀਰੇ ਬੱਸੀਆਂ ਵਾਲਾ ਭਾਈ ਆ, ਤੂੰ ਆਪ ਹਿਸਾਬ ਲਾ ਲੈ, ਇਹੋ ਜਿਹੀ ਕਿਸੇ ਬੱਸੀ ਲੈਣੀ ਹੋਵੇ ਕਿੰਨੇ ਕੁ ਦੀ ਮਿਲੂ, ਉਨੇ ਦੀ ਆਪਾਂ ਗਾਂ ਦੇ ਦਾਂਗੇ।
ਕਿੰਨਾ? ਸਹੀ ਹੈ।
ਤੂੰ ਆਪ ਹੀ ਕਹਦੇ ਇੰਨੇ ਦੀ ਦੇ ਦੇ,
ਸਹੀ ਹੈ। ਚੱਲ ਫਿਰ ਵੀ ਦੱਸ ਦੇ ਜਾਇਜ਼ ਜਮਾ, ਕੱਢੀਏ ਬਾਹਰ ਨੂੰ।
22,000 ਦੀ ਦੇ ਦਾਂਗੇ ਵੀਰੇ।
ਦੋਸਤੋ ਵੱਛੀਆਂ ਵਾਲਾ ਭਾਈ ਹੈ ਆ, ਇਸ ਟਾਈਮ ਬਾਈ ਕਹਿੰਦਾ ਹੀਟ ਚ ਆਈ ਹੈ, ਦੁੱਧ 7 ਕਿਲੋ ਸੀ, ਹੀਟ ਕਰਕੇ ਕਿਲੋ ਕੁ ਦੁੱਧ ਬਾਈ ਕਹਿੰਦਾ ਘਟਾਇਆ, 6 ਕਿਲੋ ਆ, ਤੁਸੀਂ 5 ਕਿਲੋ ਮੰਨ ਕੇ ਆਓ। ਬਾਈ ਕਹਿੰਦਾ ਤੁਹਾਡੇ ਘਰੇ ਕਿਲੋ ਦੁੱਧ ਵੱਧ ਦੇਵੇ, ਫੇਰ ਬਾਈ ਕਹਿੰਦਾ ਨਜ਼ਾਰਾ ਆਊਗਾ।
ਆ ਡਰਦੀ ਆ ਥੋੜੀ ਜਿਹੀ, ਕੋਈ ਨਾ ਉਧਰ ਨੂੰ ਤੋਰ ਦਿੰਦੇ।
22,000 ਦੀ ਦੇ ਦੇਣੀ ਆ, ਜਾਂਦਾ ਹੀ ਅਗਲਾ ਆਪਦੀ AI ਕਰਾ ਲੇ, ਤੇ ਜੇ ਗੱਭਣ ਰਹਿ ਗਈ ਫੁੱਲ ਪੈਸਿਆਂ ਦੀ ਵੱਛੀ ਆ, ਨਾਲੇ ਤਾਂ ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ, ਜਾਤ ਵਾਲੀ ਵੱਛੀ ਆ, ਸੀਲ ਸਾਊ ਪੂਰੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰ ਹੀ ਥਾਣ ਆ, ਗੈਪ 'ਚ ਲੱਗੇ ਹੋਏ ਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ।
ਬਾਕੀ ਵੀਰੇ ਸਾਊ ਸੀ ਬਹੁਤ ਜ਼ਿਆਦਾ
ਮੰਨ ਲਓ ਜੇ ਕੋਈ ਭੈਣ ਭਰਾ ਔਸਰ ਵੈੜ ਵੀ ਲੈਂਦਾ, ਉਹ ਹੋ ਸਕਦਾ ਆਉਂਦੀ ਗੱਭਣ ਹੋ ਜੇ, ਹੋ ਸਕਦਾ 6 ਮਹੀਨੇ ਪੱਠੇ ਪਾਉਣੇ ਪੈ ਜਾਣ। ਔਸਰ ਵੈੜ ਲੈਣ ਨਾਲੋਂ ਆਹ ਵੱਛੀ ਲਈ ਚੰਗੀ ਆ, ਹੋ ਸਕਦਾ ਇਹ ਵੀ ਪਹਿਲੇ ਸੀਵਨ ਤੇ ਹੀ ਰਹਿ ਜੇ, ਨਹੀਂ ਫਿਰ ਦੁੱਧ ਤਾਂ 6 ਕਿਲੋ ਇਹਦੇ ਥੱਲੇ ਹੈਗਾ, 6-7 ਕਿਲੋ ਇਹ ਤਾਂ ਖੁੱਲਾ ਇਹਨੇ ਪਿਆਈ ਜਾਣਾ।
ਆ। ਤਾਂ ਵੀਰੇ ਤਿੰਨ ਇੱਕ ਵਜੇ ਲੈਂਦੀਆਂ ਲਓ, ਤਿੰਨੇ ਭੈਣਾਂ ਹੀ ਇੱਕ ਅੰਦਰ ਖੜੀ ਆ।
ਠੀਕ ਹੈ, ਤਿੰਨੇ ਇੱਕੋ ਹੀ ਆ, 22,000 ਦੀ ਦੇ ਦੇਣੀ ਆ, 22,000 ਚੋਂ ਬਾਈ ਮਾਣ ਕਰ ਦੂਗਾ, ਬੇਫਿਕਰ ਹੋ ਕੇ ਆ ਜਾਓ। 7 ਕਿਲੋ ਦੁੱਧ ਸੀ, 6 ਕਿਲੋ ਆ, ਹੁਣ ਇਸ ਟਾਈਮ ਹੀਟ 'ਚ ਆਈ ਆ, ਤੁਸੀਂ 5 ਮੰਨ ਕੇ ਹੀ ਆਇਓ ਬਾਈ ਕਹਿੰਦਾ।
ਪੰਜ ਮੰਨ ਕੇ ਦਵਾਂ ਵੀਰੇ ਆਪਾਂ, ਬੇਸ਼ੱਕ ਹੱਥ ਨਾ ਲਾਇਓ।
ਠੀਕ ਹੈ, ਬੇਸ਼ੱਕ ਬਾਈ ਕਹਿੰਦਾ ਥਣਾਂ ਨੂੰ ਅਗਲਾ ਹੱਥ ਵੀ ਨਾ ਲਾਵੇ, ਅਗਲਾ ਆਪਦੇ ਘਰੇ ਲਿਜਾ ਕੇ ਚਵਾਈ ਕਰ ਲੇ। 5 ਕਿਲੋ ਦੁੱਧ ਦੀ ਗਾਰੰਟੀ, 6 ਨਿਕਲੂਗਾ। ਤੇ ਹੀਟ ਜਦੋਂ ਛੱਡ ਗਈ 7 ਤੇ ਬਾਈ ਕਹਿੰਦਾ ਆ ਜਾਣਾ। 3 ਨੰਬਰ ਤੇ ਸੋਹਣੀ ਜਰਸੀ, ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਗਾ, ਪਹਿਲੇ ਸੂਏ ਖੀਰੀ ਸੂਪੀ ਸੀਗੀ, ਹੁਣ ਇਸ ਟਾਈਮ ਇਹਨੇ ਸਿੱਗ ਦੇ ਦੰਦ ਕੱਢਤੇ, ਚੱਕ ਕੱਢਤੇ ਵੀਰੇ, ਚੱਕ ਲਏ ਹੋਣਗੇ ਪਤਾ ਨਹੀਂ ਕੱਢਤੇ, ਛਿੱਗੀ ਆ ਵੀਰੇ ਇਸ ਟਾਈਮ।
ਠੀਕ ਹੈ, ਚੱਕ ਲੈ। ਠੀਕ ਹੈ, ਠੀਕ ਹੈ,
ਤੇ ਇਹਦਾ ਮੰਨ ਕੇ ਚੱਲੋ ਵੀਰੇ 25 ਕੁ ਦਿਨ ਪਏ ਆ, ਮਹੀਨਾ ਮੰਨ ਕੇ ਬੰਦਾ ਲੈ ਲਵੇ।
ਮਹੀਨੇ ਦੀ ਕੱਚੀ।
ਹਾਂ ਮਹੀਨੇ ਦੀ ਕੱਚੀ ਆ ਵੀਰੇ।
ਕਿੰਨਾ ਕੁ ਦੁੱਧ ਕੱਢ?
ਆਪ ਵੀਰੇ ਹੈਗੇ ਆ ਡੈਨਮਾਰਕ ਦੇ 50 ਜ਼ੀਰੋ 62 ਦੀ, ਤੇ ਇਹਦੇ ਲੱਗਿਆ 33 ਜ਼ੀਰੋ 66।
ਠੀਕ ਹੈ, ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਬੱਸੀ ਦਿੱਤਾ ਪਹਿਲੇ ਸੂਏ 14 ਕਿਲੋ, ਐਤਕੀ ਉਮੀਦ ਹੈਗੀ ਆ ਵੀ 15 ਤੋਂ ਪਲੱਸ ਚੱਲੂਗੀ, ਕਿਉਂਕਿ ਬੱਸੀ ਦਾ ਚਾਰ ਚੂਰ ਵਧੀਆ ਖਾਧਾ ਹੋਇਆ।
ਠੀਕ ਹੈ, ਮੁੱਲ ਜਾਇਜ਼ ਆ।
ਇਹਦਾ ਮੁੱਲ ਵੀਰੇ 55,000 ਰੁਪਇਆ।
ਕੱਢੀਏ ਬਾਹਰ ਨੂੰ।
ਬਾਕੀ ਵੀਰੇ ਸਾਊ ਸੀ ਦੇ ਲਾ ਖੁੱਲੀ ਛੱਡਤੀ, ਲੈ ਪਰਵਾਹ ਹੀ ਨਹੀਂ ਕੋਈ।
ਸੀਲ ਸੌ ਬਾਈ ਕਹਿੰਦਾ ਫੁੱਲ ਆ, 13-14 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਪਹਿਲੇ ਸੂਏ ਖੀਰੀ ਸੂਈ ਸੀ।
ਕਹਿਣ ਨੂੰ ਵੀਰੇ ਆਪਾਂ ਪਲੂਣ ਵੀ ਕਹਿਣ ਦੇ।
ਹਾਂ,
ਠੀਕ ਨੀ ਗੱਲ, ਪਲੂਣ ਕਹਿ ਕੇ ਵੀ ਬੱਸੀ ਪਾਸ ਹੁੰਦੀ ਆ, ਕਿਉਂਕਿ ਬੱਸੀ ਦਾ ਮੂੰਹ ਫੁੱਟਦਾ ਹੀ ਆ।
ਹਾਂ, ਛੋਟਾ ਜਿਹਾ।
ਕੁਆਲਿਟੀ ਦੱਸਦੀ ਮੈਂ ਹੈਗੀ ਆ, ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਅਗਲੇ ਨੇ ਦੇਖ ਹੀ ਲੈਣੀ ਵੀ ਕੁਆਲਿਟੀ ਕਿੰਨੀ ਕਾ ਬੱਸੀ ਦੇ ਵਿੱਚ।
ਹਾਂ ਹਾਂ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਛੋਟੀ ਜੀ ਬੂਥੀ ਆ, ਬੋਦੀ ਵਾਲੀ ਬੱਚੀ।
ਜਿਹਦੇ ਘਰੋਂ ਲਿਆਂਦੀ ਅਗਲੇ ਦਾ ਨਜ਼ਰ ਨੂੰ ਧਾਗਾ ਬੰਨਿਆ ਹੋਇਆ ਵੀ ਨਜ਼ਰ ਨਾ ਸਾਡੀ ਬੱਸੀ ਨਾਲ, ਮੈਂ ਵੀ ਨਹੀਂ ਖੋਲਿਆ।
ਅੱਛਾ ਦੋਸਤੋ, ਬਾਈ ਕਹਿੰਦਾ ਜਿਹੜੇ ਪਰਿਵਾਰ ਤੋਂ ਆਪਾਂ ਲਈ ਉਹਨਾਂ ਦਾ ਪਰਲੀ ਪੈਰ ਨੂੰ ਧਾਗਾ ਬੰਨਿਆ ਗਿੱਟੇ ਤੇ, ਤੇ ਬਾਈ ਕਹਿੰਦਾ ਖੋਲਿਆ ਮੈਂ ਵੀ ਨਹੀਂਗਾ। ਤੇ ਜਿਹਦੇ ਪਸੰਦ ਆਊ, ਜੇ ਅਗਲੇ ਨੇ ਖੋਲਣਾ ਤਾਂ ਖੋਲੇ ਤੇ ਨਹੀਂ ਖੋਲਣਾ ਤਾਂ ਅਗਲਾ ਵੀ ਨਾ ਖੋਲੇ। 15 ਕਿਲੋ ਤੋਂ ਬਾਹਰ ਬਾਈ ਦੱਸਦਾ ਦੁੱਧ ਪਿਆ ਜੂ। ਇੱਕ ਮਹੀਨੇ ਦੀ ਕੱਚੀ ਆ, 55,000 ਦੀ ਦੇ ਦੇਣੀ ਆ। ਕੱਦ ਕਾਠ ਪੂਰਾ ਹੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚੰਗੇ ਸੀਵਨ ਦੀ ਆ, ਚੰਗੇ ਸੀਵਨ ਤੋਂ ਅੱਗੇ ਪ੍ਰੈਗਨੈਂਟ ਹੈ। ਜੇ ਕੋਈ ਭੈਣ ਭਰਾ ਮਹੀਨਾ ਸਾਂਭ ਕੇ ਸੇਵਾ ਕਰਕੇ ਤਿਆਰ ਕਰਕੇ ਵੀ ਸੇਲ ਕਰਦਾ ਤਾਂ ਵੀ ਕਰਮ ਵਾਲੀ ਵਧੀਆ ਮੁਨਾਫਾ ਦੇ ਜੂ, ਕਿਉਂਕਿ ਵੱਛੀ ਫੁੱਲ ਜਾਤ ਵਾਲੀ ਹੈ, ਬਾਕੀ ਕੱਦ ਕਾਠ ਵਾਲੀ ਹੈ। ਗੱਟਾ ਅਗਲਾ ਇਹਨੂੰ ਟ੍ਰਾਂਜੈਕਸ਼ਨ ਦਾ ਪਾ ਦੇ 2200 ਵਾਲਾ, ਨਾਲੇ ਤਾਂ ਵਜ਼ਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਕੋਈ ਝੋਲ ਸਿੱਟਣਾ ਲੱਗ ਗਈ ਵੀਰੇ ਬੱਸੀ, ਝੋਲ ਸਿੱਟਣਾ ਸਟਾਰਟਿੰਗ ਦਾ ਬੱਸੀ ਕਰ ਲਈ।
ਹਾਂ ਹਾਂ, ਸਟਾਰਟਿੰਗ ਦੋਸਤੋ ਕਰ ਲਈ ਆ, ਦੁੱਧ ਲਾਉਣਾ ਸਟਾਰਟ ਕਰਤਾ। 25 ਦਿਨ ਪਏ ਆ, ਤੁਸੀਂ ਮਹੀਨਾ ਮੰਨ ਕੇ ਆ ਜਾਓ। ਵਧੀਆ ਰੁੱਤ 'ਚ ਸੂੰਦੀ ਆ, ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਜੇ ਕੋਈ ਤਿਆਰ ਵੀ ਕਰਕੇ ਵੀ ਸੇਲ ਕਰਦਾ ਤਾਂ ਵੀ ਡੂਢੇ ਪੈਸੇ ਵਟਾ ਜੂਗੀ। ਅੱਗੇ ਆ ਜਾ ਰਮਣੇ। ਆ ਇੱਕ ਹੋਰ ਚਿੱਟੀ ਵੱਛੀ, ਕਿੰਨਵਾਂ ਸੂਆ?
ਇਹ ਵੀ ਵੀਰੇ ਪਹਿਲੇ ਸੂਏ ਆ, ਇਹ ਵੀ ਮੂੰਹੋਂ ਚਾਰ ਦੰਦ ਆ।
ਵੀਰੇ ਕਿੰਨੇ ਕੁ ਦਿਨ ਲੈ ਜੂ?
ਇਹਦਾ ਵੀਰੇ ਮਹੀਨਾ ਪਿਆ।
ਇੱਕ ਮਹੀਨਾ।
ਇਹ ਆਪ ਵੀਰੇ ABS ਦੀ ਆ, ਇਹਦੇ ਲੱਗਿਆ ਹੋਇਆ ਜਰਸੀ ਦਾ ਟੀਕਾ ਲੱਗਿਆ 21 ਤੋਂ 35।
ਅੱਛਾ, ਜਰਸੀ ਤੋਂ ਗੱਭਣ।
ਇਹਦਾ ਜਰਸੀ ਦਾ ਗੱਭਣ ਵੀਰੇ, ਕਿਉਂਕਿ ਐ ਜਿਹੜੇ ਬੰਦੇ ਵੀਰੇ ਚੰਗੇ ਫਾਰਮ ਫੂਰਮ ਵਾਲੇ ਆ, ਉਹ ਪਹਿਲੇ ਸੂਏ ਜਰਸੀ ਦਾ ਟੀਕੇ ਭਰਾਉਂਦੇ ਆ ਪਲੂਣ ਬੱਸੀਆਂ ਦੇ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਇਹ ਵੀ ਬੱਚੀ ਨੂੰ ਦੁੱਧ ਪਿਲਾਉਣਾ ਚਾਹੀਦਾ 20 ਕਿਲੋ।
ਸਮਾਂ ਕਿੰਨਾ ਦੱਸਿਆ?
ਮਹੀਨਾ ਵੀਰੇ।
ਮੁੱਲ?
ਮੁੱਲ ਇਹਦਾ 55 ਵੀਰੇ।
ਮੁੱਲ ਇਹਦਾ ਵੀ 55,000। ਇਹ
ਕੋਈ ਗੱਲ ਨਹੀਂ, ਕੋਈ ਜੋੜਾ ਲਊਗਾ ਆਪਾਂ ਮਾਨਤਾਨ ਕਰ ਦਾਂਗੇ।
ਜੇ ਕੋਈ ਭੈਣ ਭਰਾ ਜੋੜੀ ਲੈ ਲੈਂਦਾ
ਬੱਚਿਆਂ ਦਾ ਹੈ ਨਹੀਂਗਾ, ਇਹ ਗਿਫਟ ਤਾਂ ਹੈ ਨਹੀਂਗਾ, ਆਪਾਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ
ਕੋਈ ਉਹਨਾਂ ਦਾ ਮਾਨਤਾਨ ਆਪਾਂ ਕਰ ਦਾਂਗੇ, ਕੀ ਪਤਾ ਕਿੰਨਾ ਦੇ ਦਈਏ, ਆਪਾਂ ਮਾਨਤਾਨ ਕਰ ਦਾਂਗੇ।
ਠੀਕ ਹੈ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, ਬੇਫਿਕਰ ਹੋ ਕੇ ਆ ਜਾਓ।
ਬੱਸੀ ਪੂਰੀ ਫੁੱਲ ਜਾਨ ਆ ਵੀਰੇ। ਬੱਸੀ ਆਪਾਂ ਨੂੰ ਪਤਾ 75-80 ਹਜ਼ਾਰ ਦੀ ਆ ਮੂਹਰੇ।
ਹਾਂ, 20 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਇੱਕ ਮਹੀਨੇ ਦੀ ਕੱਚੀ ਆ, ਵਜਨ ਵਜਨ ਬਹੁਤ ਹੈ, ਪਹਿਲੇ ਸੂਏ ਸੂੰਦੀ ਆ।
ਹੈ
ਦੋਵੇਂ ਵਹਿੜਾਂ ਵਧੀਆ ਰੁੱਤ 'ਚ ਸੂੰਦੀਆਂ ਜਾ ਕੇ, ਉਦੋਂ ਬਾਜ਼ਾਰ ਫੁੱਲ ਹੀ ਤੇਜ਼ ਹੋ ਜਾਣਾ। ਬਾਕੀ ਨਵਾਂ ਹਾਣ ਇੱਕ ਨੰਬਰ 2 ਦਾ ਆ, ਦੂਜਾ ਸੂਆ ਆ। ਜਿਹੜੀ ਖੜੀ ਜਰਸੀ ਉਹ ਪਰਲੀ ਪਹਿਲਾ ਸੂਆ।
55 55 ਹਜ਼ਾਰ ਦੀ ਜੋੜੀ, ਮਾਨਤਾਨ ਹੋ ਜੂ, ਚੰਗੇ ਸੀਵਨਾਂ ਦੀਆਂ।
55 55 ਹਜ਼ਾਰ। ਮਾਨ ਕਰ ਦਾਂਗੇ।
ਤੇ ਦੋਵਾਂ ਦੇ ਅੱਗੇ ਸੀਵਨ ਲੱਗਾ ਚੰਗਾ ਜਰਸੀ ਨਸਲ ਦਾ।
ਉਹ ਚਾਰ ਦੰਦ ਵੀਰੇ ਹੋਈ ਹੋਈ ਆ ਜੀ, ਇਹ ਛੇ ਦੰਦ ਹੋਈ ਆ।
ਠੀਕ ਹੈ। ਆ 6 ਦੰਦ ਦਾ 3 ਨੰਬਰ ਜਰਸੀ ਤੇ 4 ਨੰਬਰ 4 ਦੰਦ ਚੌਗੀ ਵਹਿੜ। ਅੱਜ ਦੀ ਵੀਡੀਓ ਦੇ ਵਿੱਚ ਇਹ ਰਵਣੇ ਦੀਆਂ ਚਾਰ ਵਹਿੜਾਂ ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ।
ਹੁਣ ਤੇਰੇ ਹਿਸਾਬ ਨਾਲ ਵੀ ਫਾਰਮ ਵਾਲੀਆਂ ਵੱਛੀਆਂ ਹੁੰਦੀਆਂ ਪਰ ਖੁੱਲੀਆਂ ਖੜ ਜਾਂਦੀਆਂ ਗਾ। ਹੁਣ ਖੁੱਲੀਆਂ ਖੜੀਆਂ ਕੋਈ ਫਿਕਰ ਤਾਂ ਨਹੀਂਗਾ।
ਹਾਂ ਹਾਂ,
ਜੇ ਇਹੀ ਇੱਥੇ ਹੁੰਦੀ ਬੰਨੀ ਹੋਈ, ਹੁਣ ਤਾਂ ਹੁਣ ਟੂਸੀ ਮਾਰ ਬਾਹਰ ਜਾ ਵੜਨਾ ਸੀ। ਆਹ ਖੜੀ ਆ ਪਹਿਲਾਂ ਖੁੱਲੀ।
ਇਹ ਵੀ ਗੱਲ ਸਹੀ ਦੋਸਤੋ, ਖੁੱਲੀਆਂ ਆਈਆਂ ਤਾਂ ਕਰਕੇ ਬਾਈ ਕਹਿੰਦਾ ਮੌਜ ਨਾਲ ਖੜੀਆਂ, ਤੇ ਜੇ ਉਹੀ ਘਰ ਵਾਲੀਆਂ ਵਹਿੜਾਂ ਹੁੰਦੀਆਂ ਧਲਿਆਰਾ ਜਾਂ ਸੰਗਲ ਪਾਏ ਵਾਲੀਆਂ, ਉਹਨਾਂ ਨੂੰ ਹੁਣ ਖੁੱਲਾ ਛੱਡ ਦਿੰਦੇ, ਬਾਈ ਕਹਿੰਦਾ ਉਹ ਕਿੱਥੇ ਖੜਦੀਆਂ। ਥਣ ਬਹੁਤ ਸੋਹਣੇ ਆ, ਫੂਟ ਛਾਂਗ ਵਾਧੂ ਕਿਸੇ ਦੇ ਵੀ ਨਹੀਂ।
ਉਹਦੇ ਉਹਦੇ ਵੀਰੇ ਮਾਰ ਦੇ ਉਹਦੇ ਅਗਲੇ ਨੂੰ ਐ ਕੋਈ ਦਿੱਕਤ ਨਾ ਹੋਵੇ ਕਿਸੇ ਪਾਸੋਂ ਦੇਖਣ ਦੀ, ਪੜਾਕ ਪੜਾਕੀ ਹੋ ਜਾਵੇ।
ਹੂੰ ਹਾਂ ਆ ਤੁਸੀਂ ਵੇਖ ਲਓ। ਅੱਜ ਦੀ ਵੀਡੀਓ ਦੇ ਵਿੱਚ ਇਹ ਰਵਣੇ ਦੀਆਂ ਚਾਰ ਵਹਿੜਾਂ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਬਿਲਕੁਲ ਛੋਟੇ ਮੁੱਲ, ਬਹੁਤ ਚੰਗੀਆਂ ਫੁੱਲ ਜਾਤ ਵਾਲੀਆਂ ਵੱਛੀਆਂ, ਤਿੰਨ ਚਿੱਟੇ ਰੰਗ ਦੀਆਂ ਡੱਬੀਆਂ ਵਹਿੜਾਂ ਤੇ ਇੱਕ ਆ ਜਰਸੀ ਨਸਲ ਦੀ 6 ਦੰਦ ਦੂਜਾ ਸੂਆ ਵੱਛੀ, 15 ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ, ਮਾਨਤਾਨ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।